Sarbjit sangrurvi ਦੀ ਕਵਿਤਾ, ਯਾਦ ਕਰ ਨੈਣੀਂ ਨੀਰ ਭਰ ਆਏ। ਯਾਦ ਕਰ ਨੈਣੀਂ ਨੀਰ ਭਰ ਆਏ, ਸਮਝ ਸਕਿਆ ਤੇਰੀ ਚਾਲ ਨਾ, ਸਮਝ ਸਕਿਆ ਤੇਰੀ ਚਾਲ ਨਾ। ਖਾਲੀ ਰਾਹ, ਖਾਲੀ ਖਿਆਲ ਨਾ, ਖਾਲੀ ਰਾਹ, ਖਾਲੀ ਖਿਆਲ ਨਾ, ਤੂੰ ਹੀ ਪੁੱਛਿਆ ਮੇਰਾ ਹਾਲ ਨਾ, ਤੂੰ ਹੀ ਪੁੱਛਿਆ ਮੇਰਾ ਹਾਲ ਨਾ। ਡੁੱਬਿਆ ਰਹਿੰਦਾ ਖਿਆਲਾਂ ਵਿੱਚ ਤੇਰੇ, ਡੁੱਬਿਆ ਰਹਿੰਦਾ ਖਿਆਲਾਂ ਵਿੱਚ ਤੇਰੇ, ਕੌਣ ਕਹਿੰਦਾ ਮੈਨੂੰ ਤੇਰੀ ਭਾਲ ਨਾ, ਕੌਣ ਕਹਿੰਦਾ ਮੈਨੂੰ ਤੇਰੀ ਭਾਲ ਨਾ। ਯਾਦ ਕਰ ਨੈਣੀਂ ਨੀਰ ਭਰ ਆਏ, ਯਾਦ ਕਰ ਨੈਣੀਂ ਨੀਰ ਭਰ ਆਏ, ਸਮਝ ਸਕਿਆ ਤੇਰੀ।